ਪਹਿਲਾਂ ਇਹਨਾਂ ਦੀ ਗੱਲ ਸੁਣਿਓ ਤੇ ਫੇਰ ਕਰਦੇ ਆ ਅੱਗੇ ਗੱਲ।
ਕੀਤਾ ਵੀ ਹਿੰਦੂ ਖੁਦ ਕਹਿੰਦੇ ਆ ਵੀ ਇਹ ਸੰਵਿਧਾਨ ਜਿਹੜਾ ਬਦਲ ਦੇਣਾ ਚਾਹੀਦਾ। ਇੱਧਰ ਜਿਹੜੇ ਬੇਵਕੂਫ ਲੋਕ ਆ, ਉਹ ਅੱਜ ਵੀ ਲੱਗੇ ਹੋਏ ਵੀ ਇਹਦੇ ਬੁੱਤ ਤੇ ਕਿਉਂ ਲਾ, ਇਹ ਕਿਹਦਾ ਬੁੱਤ, ਇਹ ਕੋਈ ਗੁਰੂ ਆ? ਕੌਣ ਆ ਬੰਦਾ? ਇਹ 250 ਬੰਦੇ ਦੀ ਕਮੇਟੀ ਸੀ।
ਅਸਲ 'ਚ ਨਾ ਜੀ- ਜੀ ਜੀ ਬਹੁਤ
250 ਬੰਦੇ ਦੀ ਕਮੇਟੀ ਸੀ, ਇਹਦੇ ਬੁੱਤ ਲਾ ਲਾ ਕੇ ਲੋਕਾਂ ਨੂੰ ਬੇਵਕੂਫ ਬਣਾਇਆ। ਲੋਕਾਂ ਨੂੰ ਉਹ ਲੋਕ ਪੂਜਣ ਡਏ ਆ ਜਿਨ੍ਹਾਂ ਕੋਲ ਖਾਣ ਨੂੰ ਰੋਟੀ ਹੈ ਨਹੀਂ।
ਜਿਹੜਾ ਉਹਨਾਂ ਸਿੱਖਸ ਫਾਰ ਜਸਟਿਸ ਨੇ ਕਿਹਾ ਵੀ ਪੰਜਾਬ ਦੇ ਵਿੱਚ ਭਗਤ ਰਵਿਦਾਸ ਨੂੰ ਪ੍ਰਮੋਟ ਕਰੋ। ਜੇ ਪ੍ਰਮੋਟ ਕਰਨਾ ਹੈ, ਅੰਬੇਦਕਰ ਨੂੰ ਪ੍ਰਮੋਟ ਨਾ ਕਰੋ, ਭਗਤ ਰਵਿਦਾਸ ਨੂੰ ਪ੍ਰਮੋਟ ਕਰੋ। ਅੰਬੇਦਕਰ ਨੇ ਪੰਜਾਬ ਦਾ ਭਲਾ ਨਹੀਂ ਕਰਨਾ, ਭਗਤ ਰਵਿਦਾਸ ਨੇ ਪੰਜਾਬ ਦਾ ਭਲਾ ਕਰਨਾ। ਭਗਤ ਰਵਿਦਾਸ ਨੇ ਭਲਾ ਕਰਨਾ।
ਧਰਮ ਦੀ ਤਾਂ ਕੋਈ
ਹਿੰਦੂ ਖੁਦ ਚਾਹੁੰਦਾ ਵੀ ਸੰਵਿਧਾਨ ਨੂੰ ਬਦਲ ਦੇਣਾ ਚਾਹੀਦਾ। ਸੰਵਿਧਾਨ ਆ ਇਹੋ, ਇਹ ਕੋਈ ਧਾਰਮਿਕ ਗ੍ਰੰਥ ਨਹੀਂ ਵੀ ਜਿਹੜਾ ਮਰਜ਼ੀ ਹਿੰਦੂ ਪੁਜਾਰੀ ਤੁਹਾਨੂੰ ਬਦਲ ਕੇ ਦੇ ਦੂਗਾ। ਇਹ ਬਦਲਿਆ ਨਹੀਂ ਜਾ ਸਕਦਾ। ਦੂਸਰੀ ਗੱਲ, ਹਿੰਦੂ ਇਕੱਲਾ ਨਹੀਂ ਚਾਹੁੰਦਾ, ਸਾਰਾ ਸੰਤ ਸਮਾਜ ਇਹੀ ਚਾਹੁੰਦਾ। ਜਿਹੜੇ ਵਿਹਲੜ ਲੋਕ ਆ, ਭਾਵੇਂ ਉਹ ਹਿੰਦੂ ਹੋਣ, ਭਾਵੇਂ ਉਹ ਮੁਸਲਮਾਨ ਹੋਣ, ਚਾਹੇ ਉਹ ਹੋਣ ਈਸਾਈ ਤੇ ਚਾਹੇ ਹੋਣ ਉਹ ਸਿੱਖ, ਭਾਵੇਂ ਕੋਈ ਵੀ, ਡਾ.ਅੰਬੇਦਕਰ ਨੇ ਉਹਨਾਂ ਦੀ ਰੀੜ੍ਹ ਦੇ ਵਿੱਚ ਕਿੱਲ ਠੋਕਿਆ ਹੋਇਆ। ਉਹ ਹੁਣ ਕਿੱਲ ਇਹਨਾਂ ਨੂੰ ਟਿਕਣ ਨਹੀਂ ਦਿੰਦਾ, ਜਿਨ੍ਹਾਂ ਨੇ ਲੋਕਾਂ ਨੂੰ ਧਾਰਮਿਕ ਬਣਾਉਣ ਦਾ ਧੰਦਾ ਖੋਲ੍ਹਿਆ ਹੋਇਆ। ਬੀਜੇਪੀ ਸਿੱਖਾਂ ਦੇ ਮੋਢਿਆਂ ਤੇ ਰੱਖ ਕੇ ਚਲਾ ਰਹੀ ਆ ਸੰਤ ਸਮਾਜ ਪਾਰਟੀ। ਪਹਿਲਾਂ ਇਹਨਾਂ ਨੇ ਗੁਰਦੁਆਰੇ ਵੱਖਰੇ ਕਰਵਾਏ ਕਿਉਂਕਿ ਉਹ ਜ਼ਰੂਰੀ ਵੀ ਸੀ। ਜਨਤਾ ਤਾਂ ਉਸੇ ਤਰ੍ਹਾਂ ਹੀ ਵੱਧ ਰਹੀ ਆ ਤੇ ਗੁਰਦੁਆਰੇ ਵੀ ਵਧਾਉਣੇ ਜ਼ਰੂਰੀ ਸੀ। ਤੇ ਹੁਣ ਸੰਵਿਧਾਨ ਦਾ ਰੌਲਾ ਪਾ ਲਿਆ, ਕਿਉਂਕਿ ਸੰਵਿਧਾਨ ਅੜਚਣ ਪਾਉਂਦਾ ਇਹਨਾਂ ਦੇ ਮੰਦਰਾਂ ਤੇ ਗੁਰਦੁਆਰਿਆਂ ਦੇ ਵਿੱਚ, ਕਿਉਂਕਿ ਇਹ ਸਾਡੇ ਸਰੀਰ ਨੂੰ ਲੱਗਿਆ ਹੋਇਆ ਇੱਕ ਕੋਹੜ ਆ। ਚਲੋ ਮੰਨਦੇ ਆ ਡਾਕਟਰ ਅੰਬੇਡਕਰ ਇੱਕ ਕੋਈ ਗੁਰੂ ਨਹੀਂ ਸੀ, ਅੱਗੇ ਜਾ ਕੇ ਗੱਲ ਕਰਦੇ ਆ ਵੀ ਉਹ ਕੌਣ ਸੀ। ਪਰ ਨਾ ਉਹ ਸੰਵਿਧਾਨ ਲਿਖਣ ਤੋਂ ਬਾਅਦ ਦੇ ਵਿੱਚ ਉਹ ਉਹਨਾਂ ਸਾਰੇ ਗੁਰੂਆਂ ਦੀ ਫੱਟੀ ਪੋਚ ਗਿਆ ਵੀ ਜਿਹੜੇ ਸੰਵਿਧਾਨ ਲਿਖਣ ਤੋਂ ਬਾਅਦ ਦੇ ਵਿੱਚ ਹੁਣ ਲੋਕਾਂ ਦੇ ਸਿਰ ਤੇ ਗੁਰੂ ਬਣ ਕੇ ਬੈਠੇ ਆ। ਡਾਕਟਰ ਅੰਬੇਡਕਰ ਨੂੰ ਧਰਮ ਦੇ ਨਾਲ ਜਾਂ ਕੋਈ ਧਾਰਮਿਕ ਮਸਲੇ ਦੇ ਨਾਲ ਨਾ ਜੋੜੋ, ਉਹ ਤਾਂ ਪੜ੍ਹਿਆ ਲਿਖਿਆਂ ਦਾ ਗੁਰੂ ਆ। ਬਾਕੀ ਜਿਹੜੇ ਗੁਰੂ ਆ ਉਹਨਾਂ ਤੇ ਤਾਂ ਪੁਜਾਰੀ ਦਾ ਕਬਜ਼ਾ ਆ, ਉਹ ਤਾਂ ਵੰਡ ਕੇ ਦਿੱਤੇ ਹੋਏ ਆ ਲੋਕਾਂ ਨੂੰ ਵੀ ਆਹ ਤੁਹਾਡਾ ਗੁਰੂ ਆ, ਆਹ ਤੁਹਾਡਾ ਗੁਰੂ ਆ। ਜਿਹੜੇ ਵਿਚਾਰੇ ਬਹੁਤੇ ਮਾੜੇ ਮਾਤੜ ਆ ਤਾਂ ਉਹਨਾਂ ਨੂੰ ਗੁੱਗਾ ਜ਼ਾਹਰ ਪੀਰ ਦਿੱਤਾ ਹੋਇਆ। ਉਹਨਾਂ ਗੁਰੂਆਂ ਨੂੰ ਪੁਜਾਰੀ ਆਪਣੇ ਹਿਸਾਬ ਨਾਲ ਚਲਾਉਂਦਾ, ਪਰ ਡਾਕਟਰ ਅੰਬੇਡਕਰ ਨੂੰ ਆਪਣੇ ਹਿਸਾਬ ਨਾਲ ਚਲਾ ਨਹੀਂ ਸਕਿਆ। ਇਸੇ ਕਰਕੇ ਪੁਜਾਰੀ ਉਹਦੇ ਵਿਰੋਧ ਦੇ ਵਿੱਚ ਖੜ੍ਹ ਗਿਆ ਤੇ ਸੰਵਿਧਾਨ ਨੂੰ ਬਦਲਣ ਦੇ ਚਰਚੇ ਹੋ ਰਹੇ ਆ।
ਬਾਕੀ ਜਿਨ੍ਹਾਂ ਕੋਲ ਖਾਣ ਨੂੰ ਰੋਟੀ ਨਹੀਂ ਸੀ, ਉਹਨਾਂ ਨੇ ਜੇ ਡਾਕਟਰ ਅੰਬੇਡਕਰ ਦੀ ਪੂਜਾ ਕਰ ਵੀ ਲਈ ਤਾਂ ਹੋਇਆ ਕੀ? ਅਨਪੜ੍ਹ ਗਵਾਰ ਬੰਦਾ ਰੋਟੀ ਦੇ ਵਾਸਤੇ ਕੁਝ ਵੀ ਕਰ ਸਕਦਾ, ਉਹਦੇ ਵਾਸਤੇ ਤਾਂ ਕਾਲਾ ਅੱਖਰ ਭੈਂਸ ਦੇ ਬਰਾਬਰ। ਲੋਕ ਤਾਂ ਇੱਥੇ ਗ੍ਰੰਥਾਂ ਨੂੰ ਵੀ ਪੂਜੀ ਜਾਂਦੇ ਆ, ਲੋਕ ਤਾਂ ਇੱਥੇ ਪੱਥਰ ਦੀਆਂ ਮੂਰਤੀਆਂ ਨੂੰ ਪੂਜੀ ਜਾਂਦੇ ਆ, ਲੋਕ ਤੇ ਇੱਥੇ ਕਬਰਾਂ ਨੂੰ ਪੂਜੀ ਜਾਂਦੇ ਆ। ਇਸੇ ਗੱਲ ਦਾ ਤਾਂ ਖਤਰਾ ਤੁਹਾਨੂੰ ਲੋਕਾਂ ਨੂੰ ਵੀ ਜਿੱਦਾਂ ਜਿੱਦਾਂ ਲੋਕਾਂ ਨੇ ਡਾਕਟਰ ਅੰਬੇਡਕਰ ਨੂੰ ਪੜ੍ਹਨਾ ਤੇ ਤੁਹਾਡਾ ਜਿਹੜਾ ਧਾਰਮਿਕਤਾ ਦਾ ਜਾਲ ਵਿਛਾਇਆ ਹੋਇਆ ਇਹ ਇਕੱਠਾ ਹੋਈ ਜਾਣਾ। ਸਿੱਖ ਫੋਰ ਜਸਟਿਸ ਨੇ ਆਖਿਆ ਵੀ ਪੰਜਾਬ ਦੇ ਵਿੱਚ ਭਗਤ ਰਵਿਦਾਸ ਨੂੰ ਪ੍ਰਮੋਟ ਕਰੋ, ਡਾਕਟਰ ਅੰਬੇਡਕਰ ਨੂੰ ਨਹੀਂ। ਭਗਤ ਰਵਿਦਾਸ ਨੇ ਪੰਜਾਬ ਦਾ ਭਲਾ ਕਰਨਾ, ਡਾਕਟਰ ਅੰਬੇਡਕਰ ਨੇ ਪੰਜਾਬ ਦਾ ਭਲਾ ਨਹੀਂ ਕਰਨਾ। ਇਹ ਸੁਨੇਹਾ ਸਿੱਖ ਫੋਰ ਜਸਟਿਸ ਦਾ ਨਹੀਂ, ਇਹ ਸੁਨੇਹਾ ਬੀਜੇਪੀ ਦਾ, ਇਹ ਸੁਨੇਹਾ ਸੰਤ ਸਮਾਜ ਪਾਰਟੀ ਦਾ, ਇਹ ਸੁਨੇਹਾ ਬ੍ਰਾਹਮਣਵਾਦ ਦਾ। ਕਿਉਂਕਿ ਜੇ ਰਵਿਦਾਸ ਨੂੰ ਪ੍ਰਮੋਟ ਕਰੋਗੇ ਤਾਂ ਪੰਜਾਬ ਦੇ ਵਿੱਚ ਹੋਰ ਗੁਰਦੁਆਰੇ ਬਣਨਗੇ, ਉਹਨਾਂ ਗੁਰਦੁਆਰਿਆਂ ਦਾ ਫਾਇਦਾ ਕਿਹਨੂੰ ਹੋਏਗਾ? ਸੰਤ ਸਮਾਜ ਨੂੰ ਤੇ ਸਰਕਾਰਾਂ ਨੂੰ। ਅਗਰ ਜੇ ਪੰਜਾਬ ਦੇ ਵਿੱਚ ਡਾਕਟਰ ਅੰਬੇਡਕਰ ਨੂੰ ਪ੍ਰਮੋਟ ਕਰੋਗੇ ਤੇ ਪੰਜਾਬ ਦੇ ਵਿੱਚ ਹਸਪੀਟਲ ਖੁੱਲਣਗੇ ਤੇ ਸਕੂਲ ਖੁੱਲਣਗੇ, ਉਹਦਾ ਫਾਇਦਾ ਕਿਹਨੂੰ ਹੋਏਗਾ? ਲੋਕਾਂ ਨੂੰ। ਰਵਿਦਾਸ ਨੂੰ ਪ੍ਰਮੋਟ ਕਰੋਗੇ ਤੇ ਉਸੇ ਤਰ੍ਹਾਂ ਦੀਨ ਦਲਿੱਦਰ ਬਣੇ ਰਹੋਗੇ। ਤਰੱਕੀ ਫੇਰ ਅਗਲੇ ਜਨਮ ਦੇ ਵਿੱਚ, ਇਸ ਜਨਮ ਦੇ ਵਿੱਚ ਸਾਧੂ ਸੰਤਾਂ ਦੀ ਸੇਵਾ। ਜੇ ਡਾਕਟਰ ਅੰਬੇਡਕਰ ਨੂੰ ਪ੍ਰਮੋਟ ਕਰੋਗੇ ਤੇ ਤਰੱਕੀ ਇਸੇ ਜਨਮ ਦੇ ਵਿੱਚ ਪਾਓਗੇ। ਵੈਸੇ ਤਾਂ ਡਾਕਟਰ ਅੰਬੇਡਕਰ ਨੂੰ ਪ੍ਰਮੋਟ ਕਰਨ ਦੀ ਜ਼ਰੂਰਤ ਨਹੀਂ, ਜਿਹੜਾ ਉਹਨੂੰ ਪੜ੍ਹਦਾ ਨਾ ਉਹ ਖੁਦ ਹੀ ਪ੍ਰਮੋਟ ਹੋ ਜਾਂਦਾ। ਉਹ ਦੱਸ ਦਿੰਦਾ ਤੁਹਾਨੂੰ ਵੀ ਤੁਸੀਂ ਵੀ ਕਿਸੇ ਨਾਲੋਂ ਘੱਟ ਨਹੀਂ। ਪਹਿਲਾਂ ਵੀ ਤੁਸੀਂ ਕਈਆਂ ਗੁਰੂਆਂ ਨੂੰ ਪੰਜਾਬ ਦੇ ਵਿੱਚ ਪ੍ਰਮੋਟ ਕੀਤਾ ਹੋਇਆ, ਉਹਨਾਂ ਨੇ ਤਾਂ ਪੰਜਾਬ ਦਾ ਭਲਾ ਕੀਤਾ ਨਹੀਂ, ਤੇ ਹੁਣ ਰਵਿਦਾਸ ਪੰਜਾਬ ਦਾ ਕਿੰਨਾ ਕੁ ਭਲਾ ਕਰ ਦੇਗਾ? ਰਵਿਦਾਸ ਨਾਲੋਂ ਪਹਿਲਾਂ ਤੁਸੀਂ ਕਿੱਡੇ ਕਿੱਡੇ ਵੱਡੇ ਪੰਜਾਬ ਦੇ ਵਿੱਚ ਪ੍ਰਮੋਟ ਕਰਕੇ ਬਿਠਾ ਲਏ ਹੋਏ ਆ, ਉਹਨਾਂ ਨੇ ਤਾਂ ਪੰਜਾਬ ਦਾ ਅਜੇ ਤੱਕ ਕੋਈ ਭਲਾ ਨਹੀਂ ਕੀਤਾ। ਭਲਾ ਤਾਂ ਹੁਣ ਡਾਕਟਰ ਅੰਬੇਡਕਰ ਹੀ ਕਰੂਗਾ, ਕਿਉਂਕਿ ਪੰਜਾਬੀਆਂ ਨੂੰ ਫਿਰ ਵੀ ਬਾਕੀਆਂ ਨਾਲੋਂ ਜਲਦੀ ਸਮਝ ਆ ਜਾਂਦੀ ਆ। ਜਿੱਦਣ ਲੋਕਾਂ ਨੇ ਡਾਕਟਰ ਅੰਬੇਡਕਰ ਨੂੰ ਸਮਝ ਲਿਆ ਨਾ, ਤੇ ਉਦਣ ਪੁਜਾਰੀਵਾਦ ਜਿਹੜਾ ਉਹ ਖਤਮ। ਅੱਗੇ ਗੱਲ ਸੁਣਿਓ ਤੇ ਫੇਰ ਕਰਦੇ ਆ ਗੱਲ।
ਡਾਕਟਰ ਭੀਮ ਰਾਓ ਅੰਬੇਦਕਰ ਜਿਹੜੇ ਆ, ਉਹ ਧਾਰਮਿਕ ਕੋਈ ਨੇਤਾ ਨਹੀਂ ਸੀ, ਨਾ ਕੋਈ ਧਾਰਮਿਕ ਹਸਤੀ ਸੀ। ਸੋ ਜਦੋਂ ਹੁਣ ਸਿੱਖ ਕਹਿੰਦੇ ਆ ਵੀ ਅਸੀਂ ਸੰਵਿਧਾਨ ਦੀ ਕਾਪੀ ਸਾੜਨੀ ਆ, ਤੇ ਉਹ ਸਹੀ ਆ। ਪ੍ਰੋਫੈਸਰ ਜਿਹੜੇ ਸੀਗੇ ਹੁਕਮ ਸਿੰਘ ਹੁਣੀ ਤੇ ਦੂਜੇ ਭੁਪਿੰਦਰ ਸਿੰਘ ਮਾਨ ਹੁਣੀ, ਉਹਨਾਂ ਨੇ ਇਹ ਸਹੀ ਕਿਹਾ ਕਿ ਅਸੀਂ ਇਸ ਕਨਸਟੀਟਿਊਸ਼ਨ ਨੂੰ ਮੰਨਦੇ ਨਹੀਂ।
ਜਿਹੜਾ ਡਾਕਟਰ ਅੰਬੇਦਕਰ ਵਾਲਾ ਪੰਨੂ ਸਾਹਿਬ ਨੇ ਵੀ ਗੱਲ ਕੀਤੀ ਹੈ, ਸਿੱਖ ਇੱਕ ਵੱਖਰੀ ਕੌਮ ਹੈ ਤੇ ਸਾਨੂੰ ਉਹ ਹਿੰਦੂਆਂ ਦੇ ਨਾਲ ਜੋੜ ਗਿਆ, ਬਹੁਤ ਵੱਡਾ।
ਅਸੀਂ ਉਹਨੂੰ ਕਦੇ ਵੀ ਬਖਸ਼ਾਂਗੇ ਨਹੀਂ।
ਨਾ ਹੀ ਡਾਕਟਰ ਅੰਬੇਡਕਰ ਕੋਈ ਧਾਰਮਿਕ ਨੇਤਾ ਸੀ ਤੇ ਨਾ ਹੀ ਉਹ ਧਾਰਮਿਕ ਕੋਈ ਹਸਤੀ ਸੀ। ਆਹੋ, ਤੁਹਾਨੂੰ ਤਾਂ ਬੰਦਾ ਜਿਹੜਾ ਉਹ ਧਾਰਮਿਕ ਚਾਹੀਦਾ, ਜਿਹਦੇ ਮਰਨ ਤੋਂ ਬਾਅਦ ਦੇ ਵਿੱਚ ਕੋਈ ਸੋਹਣਾ ਜਿਹਾ ਮੰਦਰ ਬਣ ਸਕੇ, ਜਿਹਦੇ ਮਰਨ ਤੋਂ ਬਾਅਦ ਦੇ ਵਿੱਚ ਕੋਈ ਸੋਹਣਾ ਜਿਹਾ ਗੁਰਦੁਆਰਾ ਬਣ ਸਕੇ ਤੇ ਤੁਹਾਡਾ ਉੱਥੇ ਧੰਦਾ ਸ਼ੁਰੂ ਹੋ ਸਕੇ ਭੋਲੇ ਭਾਲੇ ਅਨਪੜ੍ਹ ਲੋਕਾਂ ਨੂੰ ਠੱਗਣ ਦਾ। ਡਾਕਟਰ ਅੰਬੇਡਕਰ ਦੇ ਨਾਲ ਇਹ ਸਭ ਕੁਝ ਹੋ ਨਹੀਂ ਸਕਦਾ। ਇਹੀ ਰੌਲਾ ਆ ਤੁਹਾਡਾ ਡਾਕਟਰ ਅੰਬੇਡਕਰ ਸਾਹਿਬ ਦੇ ਨਾਲ। ਸਿੱਖ ਕਹਿੰਦੇ ਆ ਸੰਵਿਧਾਨ ਦੀ ਕਾਪੀ ਸਾੜਨੀ ਆ ਤੇ ਹਿੰਦੂ ਬ੍ਰਾਹਮਣ ਕਹਿੰਦਾ ਵੀ ਸੰਵਿਧਾਨ ਨੂੰ ਬਦਲ ਦੇਣਾ ਚਾਹੀਦਾ। ਫਿਰ ਹਿੰਦੂਆਂ ਤੇ ਸਿੱਖਾਂ ਵਿੱਚ ਫਰਕ ਕੀ ਰਹਿ ਗਿਆ? ਇੱਕ ਪਾਸੇ ਤਾਂ ਤੁਸੀਂ ਆਖਦੇ ਆ "ਏਕ ਪਿਤਾ ਏਕ ਕੇ ਵਾਰਸ ਹਮ", ਤੇ ਦੂਸਰੇ ਪਾਸੇ ਤੁਹਾਡਾ ਜ਼ੋਰ ਲੱਗਾ ਹੋਇਆ ਆਪਣੇ ਆਪ ਨੂੰ ਵੱਖਰੇ ਦੱਸਣ ਦਾ। ਤੁਹਾਡੇ ਵਿੱਚ ਤੇ ਉਹਨਾਂ ਦੇ ਵਿੱਚ ਫਰਕ ਕੀ ਆ? ਆਦਤਾਂ ਤਾਂ ਸਾਰੀਆਂ ਤੁਹਾਡੀਆਂ ਵੀ ਉਹਨਾਂ ਦੇ ਵਾਲੀਆਂ ਹੀ ਆ। ਤੁਸੀਂ ਸਿੱਖਾਂ ਵਾਸਤੇ ਕੀ ਵੱਖਰਾ ਕਰਕੇ ਦਿੱਤਾ ਸਿੱਖਾਂ ਨੂੰ? 80% ਸਿੱਖ ਵਿਚਾਰਾ ਗਰੀਬੀ ਦੇ ਨਾਲ ਜੂਝ ਰਿਹਾ ਤੇ 80% ਹੀ ਹਿੰਦੂ ਜੂਝ ਰਿਹਾ ਵਾ। 20-20% ਹਰ ਧਰਮ ਦੇ ਵਿੱਚ ਲੁਟੇਰੇ ਬੈਠੇ ਹੋਏ ਆ ਇਦਾਂ ਦੇ, ਜਿਹੜੇ ਡਾਕਟਰ ਅੰਬੇਡਕਰ ਦੀ ਸੋਚ ਨੂੰ ਖਤਮ ਕਰਨਾ ਚਾਹੁੰਦੇ ਆ, ਕਿਉਂਕਿ ਉਹਨਾਂ ਦਾ ਧੰਦਾ ਚੌਪਟ ਹੋ ਸਕਦਾ। ਧਾਰਮਿਕ ਹੋਣ ਦੀ ਵਜ੍ਹਾ ਦੇ ਨਾਲ ਇੰਨਾ ਲੰਮਾ ਟਾਈਮ ਭਾਰਤ ਗੁਲਾਮ ਰਿਹਾ ਤੇ ਅੱਜ ਵੀ ਆ। ਬਾਕੀ ਰਹੀ ਗੱਲ ਵੀ ਡਾਕਟਰ ਅੰਬੇਡਕਰ ਸਿੱਖ ਬਣਨਾ ਚਾਹੁੰਦਾ ਸੀ, ਉਹ ਨਹੀਂ ਬਣਿਆ ਤੇ ਉਹ ਬੁੱਧ ਬਣ ਗਿਆ। ਉਹ ਬੁੱਧ ਬਣਿਆ ਨਹੀਂ ਸੀ, ਉਹ ਬੁੱਧ ਹੈ ਸੀ। ਇੰਨੀ ਛੋਟੀ ਸੋਚ ਨਹੀਂ ਸੀ ਉਹਦੀ ਵੀ ਉਹ ਸਿੱਖ ਬਣਦਾ। ਬੁੱਧ ਕੋਈ ਧਰਮ ਨਹੀਂ ਗਾ, ਬੁੱਧ ਤਾਂ ਜਾਗੇ ਹੋਏ ਨੂੰ ਕਹਿੰਦੇ ਆ। ਡਾਕਟਰ ਅੰਬੇਡਕਰ ਇੱਕ ਜਾਗਿਆ ਹੋਇਆ ਵਿਅਕਤੀ ਸੀ, ਆਪਣੇ ਪ੍ਰਤੀ ਵੀ ਤੇ ਦੂਜਿਆਂ ਦੇ ਪ੍ਰਤੀ ਵੀ। ਉਹਨੇ ਹਿੰਦੂ, ਮੁਸਲਮਾਨ, ਸਿੱਖ ਤੇ ਈਸਾਈ ਦੇ ਵਿੱਚ ਕੋਈ ਫਰਕ ਨਹੀਂ ਰੱਖਿਆ। ਇਹ ਸਭ ਅਫਵਾਹਾਂ ਸੰਤ ਸਮਾਜ ਦੀਆਂ। ਉਹਨੇ ਊਚ ਨੀਚ ਤੇ ਅਮੀਰੀ ਗਰੀਬੀ ਵਿੱਚ ਭੇਦ ਭਾਵ ਰੱਖਣ ਵਾਲਿਆਂ ਦੇ ਖਿਲਾਫ ਲੜਾਈ ਲੜੀ ਆ। ਇਸ ਕਰਕੇ ਤੁਸੀਂ ਵੀ ਜਾਗੋ, ਭਾਵੇਂ ਆਪਣੇ ਪ੍ਰਤੀ ਹੀ ਜਾਗੋ।